ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਝਗੜਾ ਨਹੀਂ ਕਰਨਾ, ਆਪਾਂ ਕੁਛ ਨਹੀਂ ਕਰਨਾ, ਕਿਉਂਕਿ ਲਾਗੇ ਬੰਨੇ ਦੇ ਆਪਾਂ ਬੰਦੇ ਆ। ਤੇ ਉਹ ਚਲੋ ਉਸ ਟਾਈਮ ਚਲੇ ਗਏ। ਫਿਰ ਗੋਲੀ ਵੀ ਚਲਾ ਕੇ ਗਏ ਆ ਦੁਬਾਰੇ ਜਦੋਂ ਅੱਗ ਲਾ ਕੇ। ਬਾਰਾਂ ਵਜੇ ਇਹਨਾਂ ਨੂੰ ਇੱਥੋਂ ਪਿੰਡੋਂ ਪਤਾ ਨਹੀਂ ਕਿਹਨੇ ਫੋਨ ਕੀਤਾ ਜਾਂ ਕੀ ਕੀਤਾ, ਤੇ ਬਾਰਾਂ ਵਜੇ ਵੇਖਿਆ ਵੀ ਗਲੀ 'ਚ ਕੋਈ ਨਹੀਂ ਹੈਗਾ। ਇਹਨਾਂ ਆਣ ਕੇ ਕੰਧਾਂ ਟੱਪੀਆਂ, ਅੱਗ ਲਾਉਣ ਡੈ ਪਏ, ਲੰਬਾਰੀਆਂ ਤੋੜਤੀਆਂ, ਜੋ ਗਹਿਣਾ ਗੱਟਾ ਸੀ, ਵਿਆਹ ਸੀ ਇਹਨਾਂ ਦੀ ਸਾਲੀ ਦਾ, ਚਾਚਾ ਜੀ ਦੇ, ਉਹਨਾਂ ਦੇ ਪੈਸੇ ਪੂਸੇ ਕੈਸ਼ ਕੂਸ਼ ਸੀ, ਨਾਲ ਸੋਨੇ ਸਾਨੇ ਦਾ ਸਮਾਨ ਸੀ ਤੇ ਹੋਰ ਵੀ ਤੁਹਾਨੂੰ ਪਤਾ ਕੀਮਤੀ ਸਮਾਨ ਜਿਹੜਾ ਸਾਰਾ ਤੋੜ ਗਏ ਆ।
ਭਾਜੀ, ਮੈਨੂੰ ਲੱਗੀਆਂ ਸੱਟਾਂ। ਮੈਂ ਰਹਿੰਦਾ ਕਿਸੇ ਦੇ ਘਰੇ, ਮੈਂ ਟੈਕਸੀ ਚਲਾਉਂਦਾ, ਮੇਰਾ ਐਕਸੀਡੈਂਟ ਹੋਇਆ ਵਾ ਪੈਰ ਦਾ, ਹੁਣ ਵੀ ਪੌੜੀ ਮੇਰੇ ਹੱਥ 'ਚ ਆ। ਇਹ ਉੱਨੀ ਤਰੀਕ ਨੂੰ ਅੱਗੇ ਵੀ ਸਾਡੇ ਘਰ ਗੋਲੀ ਚਲਾਈ ਆ। ਉਹ ਮੇਰੀ ਬੇਟੀ ਨੇ ਦੱਸਿਆ ਮੇਰੇ ਜਵਾਈ ਨੂੰ ਵੀ ਮਤਲਬ ਇਹ ਇੱਥੋਂ ਦੇ ਮੁੰਡੇ ਆ ਤਲਵੰਡੀ ਦੇ, ਵੀ ਮੇਰੇ ਮਗਰ ਆਉਂਦੇ ਨੇ, ਮੈਨੂੰ ਤੰਗ ਕਰਦੇ ਨੇ। ਤੇ ਇੰਨੀ ਗੱਲ ਹੋਈ ਆ, ਸਾਨੂੰ ਨਹੀਂ ਪਤਾ ਕਿੰਨੇ ਅੱਗ ਲਾਈ ਆ, ਕਿੰਨੇ ਨਹੀਂ ਲਾਈ। ਇਹ ਸਾਡੇ ਤੇ ਐਵੇਂ ਇਲਜ਼ਾਮ ਲਾਉਂਦੇ ਨੇ।
ਮੇਰਾ ਨਾਮ ਦਵਿੰਦਰ ਸਿੰਘ ਜੀ, ਪਿੰਡ ਤਲਵੰਡੀ ਰਾਏ ਤੋਂ ਜੀ। ਰਾਤੀ ਜੀ ਮੁੰਡੇ ਆਏ ਸਰਾਵਾਂ ਦੇ, ਮੈਂ ਉਹਨਾਂ ਨੂੰ ਇੱਥੋਂ ਸੱਤ ਵਜੇ ਭੇਜਿਆ ਵਾਪਸ ਵੀ ਚਲੋ ਤੁਹਾਡੀ ਜਿਹੜੀ ਗੱਲ ਹੈਗੀ ਆ ਕੋਈ ਨਹੀਂ, ਮੈਂ ਪੰਚਾਇਤ ਨਾਲ ਗੱਲ ਕਰਦਾ ਸੀ। ਸਰਪੰਚ ਸਾਹਿਬ ਨੂੰ ਫੋਨ ਕੀਤਾ, ਸਰਪੰਚ ਸਾਹਿਬ ਨੇ ਕਿਹਾ ਵੀ ਕੋਈ ਨਹੀਂ, ਆਪਾਂ ਮੁੰਡੇ ਦੇ ਪਿਓ ਨੂੰ ਕਰਾ ਕਰੋ, ਕਿੱਥੇ ਆ ਜੀ, ਫੋਨ ਬੰਦ ਆਉਂਦਿਆ। ਉਹਨਾਂ ਨੇ ਫੋਨ ਕੀਤਾ, ਮੈਂ ਸਾਢੇ ਨੌ ਵਜੇ ਫੇਰ ਆ ਗਏ ਦੁਬਾਰੇ ਦੁਬਾਰੇ। ਮੈਂ ਫੇਰ ਇਹਨਾਂ ਅੱਗੇ ਇਹੀ ਅਪੀਲ ਕੀਤੀ ਆ, ਗੁਰਦੁਆਰਾ ਸਾਹਿਬ ਅੱਗੇ ਖਲੋਤੀਆਂ ਸੀ ਉਹਨਾਂ ਦੀਆਂ ਦੋ ਗੱਡੀਆਂ, ਦੋ ਪਿੱਛੇ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਝਗੜਾ ਨਹੀਂ ਕਰਨਾ, ਆਪਾਂ ਕੁਛ ਨਹੀਂ ਕਰਨਾ, ਕਿਉਂਕਿ ਲਾਗੇ ਬੰਨੇ ਦੇ ਆਪਾਂ ਬੰਦੇ ਆ। ਤੇ ਉਹ ਚਲੋ ਉਸ ਟਾਈਮ ਚਲੇ ਗਏ ਵੀ ਜੇ ਠੀਕ ਹੈ ਚੱਲੇ। ਉਹਨਾਂ ਮੈਨੂੰ ਇਹ ਵੀ ਕਹਿ ਗਏ ਵੀ ਅਸੀਂ ਹਥਿਆਰ ਵੀ ਲੈ ਕੇ ਆਏ, ਬੰਦੇ ਵੀ ਨਾਲ ਆ ਸਾਡੇ, ਸਾਰੇ ਨਾਲ ਆ, ਠੀਕ ਹੈ ਜੀ। ਫਿਰ ਗੋਲੀ ਵੀ ਚਲਾ ਕੇ ਗਏ ਆ ਦੁਬਾਰੇ ਜਦੋਂ ਅੱਗ ਲਾ ਕੇ। ਬਾਰਾਂ ਵਜੇ ਇਹਨਾਂ ਨੂੰ ਇੱਥੋਂ ਪਿੰਡੋਂ ਪਤਾ ਨਹੀਂ ਕਿਹਨੇ ਫੋਨ ਕੀਤਾ ਜਾਂ ਕੀ ਕੀਤਾ, ਇਹ ਬਾਰਾਂ ਵਜੇ ਵੇਖਿਆ ਵੀ ਗਲੀ 'ਚ ਕੋਈ ਨਹੀਂ ਹੈਗਾ। ਇਹਨਾਂ ਆਣ ਕੇ ਕੰਧਾਂ ਟੱਪੀਆਂ, ਅੱਗ ਲਾਉਣ ਡੈ ਪਏ। ਫਿਰ ਚਲੋ ਆਹ ਚਾਚੇ ਦਾ ਬੇਟਾ ਵੱਡੇ ਦਾ, ਉਹ ਗੇਟ ਤੋਂ ਬਾਹਰ ਆਇਆ, ਉਹਨੂੰ ਉਹਨਾਂ ਫੜ ਕੇ ਕੁੱਟ ਮਾਰ ਕਰਤੀ ਜੀ, ਉਹਦੇ ਵੀ ਸਿਰ 'ਚ ਸੱਟਾਂ ਲਾਤੀਆਂ, ਲੱਕ ਬਾਹਾਂ ਦੇ, ਲੱਤਾਂ ਦੇ, ਉਹ ਦਾਖਲ ਕਰਾਇਆ ਜੀ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਵੇਖ ਹੀ ਲਏ ਤੁਸੀਂ ਸਰ ਵੀ ਕੀ ਕੀ ਕੀਤਾ ਉਹਨਾਂ ਜੀ, ਲੰਬਾਰੀਆਂ ਤੋੜਤੀਆਂ, ਜੋ ਗਹਿਣਾ ਗੱਟਾ ਸੀ, ਵਿਆਹ ਸੀ ਇਹਨਾਂ ਦੀ ਸਾਲੀ ਦਾ, ਚਾਚਾ ਜੀ ਦੇ, ਉਹਨਾਂ ਦੇ ਪੈਸੇ ਪੂਸੇ ਕੈਸ਼ ਕੂਸ਼ ਸੀ, ਨਾਲ ਸੋਨੇ ਸਾਨੇ ਦਾ ਸਮਾਨ ਸੀ ਤੇ ਹੋਰ ਵੀ ਤੁਹਾਨੂੰ ਪਤਾ ਕੀਮਤੀ ਸਮਾਨ ਜਿਹੜਾ ਸਾਰਾ ਤੋੜ ਗਏ ਆ, ਐਲ ਸੀ ਡੀਆਂ ਜੋ ਵੀ। ਤੇ ਲੜਾਈ ਜੀ ਇੱਕ ਕੁੜੀ ਸੀਗੀ, ਮੈਂ ਮੈਰਿਜ ਹੋਈ ਉਹਦੀ ਨੇਪਾਲੀ ਦੀ, ਠੀਕ ਹੈ ਜੀ।
ਤਕਰਾਰ ਕਾਦੀ, ਲੜਾਈ ਕਾਦੀ ਹੈ ਜੀ?
ਉਹ ਸਰਕਾਰ ਤੋਂ ਲੈ ਕੇ ਜੀ ਰਾਤੀ ਮੁੰਡੇ ਆਏ ਵੀ ਤੂੰ ਮੁੰਡਾ ਤੁਹਾਡਾ ਕੁੜੀ ਲੈ ਗਿਆ ਜੀ, ਤੇ ਖੜਿਆ ਤੇ ਕੁੜੀ ਨੇ ਮੁੰਡੇ ਸਾਡੇ ਨੂੰ। ਮੁੰਡਾ ਸਾਡਾ ਜੀ ਸਤਾਰਾਂ ਅਠਾਰਾਂ ਸਾਲਾਂ ਦਾ ਮੁੰਡਾ ਸਾਰਾ।
ਠੀਕ ਹੈ, ਕੀ ਮੰਗ ਕਰਦੇ ਜੋ ਪੁਲਿਸ?
ਮੰਗ ਕਰਦੇ ਜੀ ਪੁਲਿਸ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਪਰਚੇ ਜਲਦ ਤੋਂ ਜਲਦ ਕਰਕੇ ਇਹਨਾਂ ਨੂੰ ਕਾਰਵਾਈ ਕਰਕੇ ਤੇ ਅੰਦਰ ਕੀਤੇ ਜਾਣ।
ਹਾਂਜੀ, ਕੀ ਗੱਲਬਾਤ ਹੋਈ?
ਅਸੀਂ ਤੇ ਵਿਆਹ ਵਾਲੇ ਘਰ ਹਾਂ ਜੀ।
ਹਾਂਜੀ।
ਇਹ ਮਗਰੋਂ ਆਏ ਨੇ, ਪਹਿਲਾਂ ਇਹਨਾਂ ਮੇਰੇ ਭਤੀਜੇ ਨਾਲ ਗੱਲ ਕੀਤੀ ਆ ਵੀ ਚੌਥੀ ਕੁੜੀ ਵਾਪਸ ਕਰ ਦਿਓ, ਦਸ ਵਜੇ ਦਾ ਟਾਈਮ ਦਿੱਤਾ। ਇਹਨਾਂ ਟਾਈਮ ਦੇ ਕੇ ਮਗਰੋਂ ਇਹ ਕਾਰਨਾਮਾ ਕਰ ਦਿੱਤਾ। ਸਾਡੇ ਘਰ ਨੂੰ ਅੱਗ ਲਾਤੀ ਆ, ਜੋ ਸਾਡਾ ਕੀਮਤੀ ਸਮਾਨ ਸੀ ਇਹਨਾਂ ਨੇ ਮੰਨ ਲਓ ਸੁਆਹ ਕਰ ਦਿੱਤਾ।
ਕਿਸ ਕੁੜੀ ਦੀ ਗੱਲ ਕਰਦੇ, ਕੀ ਗੱਲਬਾਤ ਕੀ ਹੈ ਸਾਰੀ?
ਗੱਲਬਾਤ ਇਹ ਜੀ, ਇੱਥੋਂ ਦੀ ਕੁੜੀ ਆ ਜੀ, ਸਰਾਵਾਂ ਦੀ ਜਨਾਨੀ ਆ ਜੀ, ਤਿੰਨ ਬੱਚੇ ਉਹਦੇ, ਨੇਪਾਲੀ ਰਹਿੰਦੀ ਆ। ਮੁੰਡੇ ਦੀ ਹਾਲੇ ਕੋਈ ਅਠਾਰਾਂ ਸਾਲ ਦੀ ਉਮਰ ਹੈ ਸਾਰੀ।
ਹਾਂਜੀ, ਉਹ ਉਹਨੂੰ ਧਮਕੀਆਂ ਦਿੰਦੀ, ਆਉਣ ਨਹੀਂ ਦਿੰਦੀ ਉਹਨੂੰ ਉੱਥੋਂ, ਜਿੱਥੇ ਵੀ ਉਹਨੇ ਕਿਤੇ ਭਾਇਆ ਉਹਨੂੰ, ਉਹ ਆਉਣ ਨਹੀਂ ਦਿੰਦੀ ਉਹਨੂੰ ਉੱਥੋਂ।
ਰਾਤੀ ਕੀ ਹੋਇਆ?
ਰਾਤੀ ਤੇ ਕੋਈ ਬਾਰਾਂ ਇੱਕ ਦਾ ਟਾਈਮ ਸੀ, ਬਾਰਾਂ ਇੱਕ ਵਜੇ ਨਾਲ ਆਏ ਉਹ। ਹਾਂਜੀ, ਕੋਈ ਸੱਤ ਅੱਠ ਜਣੇ ਹੋਣਗੇ।
ਕਿੰਨੇ ਲੋਕ ਸੀ? ਠੀਕ ਹੈ।
ਹਾਂਜੀ, ਇੱਕ ਮੇਰਾ ਭਤੀਜਾ ਹੀ, ਉਹਨੂੰ ਸੱਟਾਂ ਸੁੱਟਾਂ ਲੱਗ ਗਈਆਂ, ਲਾਗੋਂ ਗੁਆਂਢੀ ਸੀ, ਉਹਨੂੰ ਸੱਟਾਂ, ਉਹ ਦਾਖਲ ਆ।
ਹਾਂਜੀ। ਠੀਕ ਹੈ।
ਹਾਂਜੀ, ਇਹ ਕੰਧ ਸਾਡੀ ਅਲਮਾਰੀ ਚਾਲੀ ਹਜ਼ਾਰ ਦੀ ਅਲਮਾਰੀ ਆ, ਐਲ ਸੀ ਡੀ ਸੀ, ਹੋਰ ਕੈਮਰੇ ਕੂਮਰੇ ਤੋੜ ਗਏ ਆ, ਜੋ ਵੀ ਆ ਮਸ਼ੀਨ ਸੀ, ਸਮਾਨ।
ਕੀ ਕੀ ਨੁਕਸਾਨ ਹੋਇਆ?
ਸਾਰੇ ਘਰ ਦਾ ਨੁਕਸਾਨ?
ਹਾਂਜੀ ਹਾਂਜੀ, ਸਾਰਾ ਸਮਾਨ ਤੋਂ ਸਾਰੇ ਘਰ ਨੂੰ ਅੱਗ ਲਾਤੀ।
ਸਾਰੇ ਘਰ ਨੂੰ ਅੱਗ ਲੱਗ ਗਈ? ਕੀ ਡਿਮਾਂਡ ਕਰਦੇ ਜੀ, ਮੰਗ ਕੀ ਕਰਦੇ ਪੁਲਿਸ ਤੋਂ?
ਮੰਗੇ ਤੇ ਇਨਸਾਫ ਹੀ ਮੰਗਦੇ ਆ, ਜੋ ਵੀ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਕੋਈ ਜ਼ਰੂਰੀ ਸਮਾਨ ਵੀ ਗਿਆ ਜੀ ਘਰੋਂ?
ਅੱਜ ਹੋਇਆ। ਹਾਂਜੀ ਹਾਂਜੀ ਹਾਂ, ਸੋਨਾ ਹੀ ਸਮਾਨ ਸਾਡਾ, ਪੈਸਾ ਧੇਲਾ ਹੀ ਕੋਈ ਰੱਖਿਆ ਸੀ।
ਕੀ? ਅੱਛਾ ਜੀ।
ਹਾਂਜੀ, ਉਹ ਵੀ ਸਾਡਾ ਲੈ ਗਏ ਆ। ਬੈਂਕ ਦੀਆਂ ਕਾਪੀਆਂ ਸੀ, ਹਾਂ, ਬੈਂਕ ਦੀਆਂ ਕਾਪੀਆਂ ਸੀ।
ਕੀ ਨਾਂ ਆ?
ਮੇਰਾ ਭਾਜੀ ਨਾਂ ਰਾਂਝਾ ਜੀ।
ਅਹ ਹਾਂਜੀ ਵੀਰ ਜੀ, ਕੁਝ ਬੰਦਿਆਂ ਨੇ ਤੁਹਾਡੇ ਤੇ ਲਾਇਆ ਵੀ ਤੁਸੀਂ ਸਰਾਵਾਂ ਦੇ ਬੰਦਿਆਂ ਨੇ ਰਲ ਮਿਲ ਕੇ ਉਹਨਾਂ ਦੇ ਘਰ ਨੂੰ ਅੱਗ ਲਾਈ ਆ ਤੇ ਸਾਰਾ ਸਮਾਨ ਤਬਾਹ ਕਰਤਾ।
ਭਾਜੀ ਮੈਨੂੰ ਲੱਗੀਆਂ ਸੱਟਾਂ, ਮੈਂ ਰਹਿੰਦਾ ਕਿਸੇ ਦੇ ਘਰੇ, ਮੈਂ ਟੈਕਸੀ ਚਲਾਉਂਦਾ, ਮੇਰਾ ਐਕਸੀਡੈਂਟ ਹੋਇਆ ਵਾ ਪੈਰ ਦਾ, ਹੁਣ ਵੀ ਪੌੜੀ ਮੇਰੇ ਹੱਥ 'ਚ ਆ। ਮੇਰੀ ਬੇਟੀ ਆਉਂਦੀ ਆ ਢਿੱਲੋਂ ਵਾਲਿਆਂ ਦੇ ਸਲੂਨ ਤੇ। ਇਹਨਾਂ ਅੱਗੇ ਮੇਰੇ ਜਵਾਈ ਨੂੰ ਇੱਕ ਦਿਨ ਇੱਥੇ ਚਾਰ ਚਾਰ ਪੰਜ ਤਰੀਕ ਨੂੰ, ਇੱਕ ਉੱਨੀ ਤਰੀਕ ਨੂੰ ਅੱਗੇ ਵੀ ਸਾਡੇ ਘਰ ਗੋਲੀ ਚਲਾਈ ਆ। ਉਹ ਮੇਰੀ ਬੇਟੀ ਨੇ ਦੱਸਿਆ ਮੇਰੇ ਜਵਾਈ ਨੂੰ ਵੀ ਮਤਲਬ ਇਹ ਇੱਥੋਂ ਦੇ ਮੁੰਡੇ ਆ ਤਲਵੰਡੀ ਦੇ, ਵੀ ਮੇਰੇ ਮਗਰ ਆਉਂਦੇ ਨੇ, ਮੈਨੂੰ ਤੰਗ ਕਰਦੇ ਨੇ। ਤੇ ਇੰਨੀ ਗੱਲ ਹੋਈ ਆ, ਸਾਨੂੰ ਨਹੀਂ ਪਤਾ ਕਿੰਨੇ ਅੱਗ ਲਾਈ ਆ, ਕਿੰਨੇ ਨਹੀਂ ਲਾਈ। ਇਹ ਸਾਡੇ ਤੇ ਨਿ- ਐਵੇਂ ਇਲਜ਼ਾਮ ਲਾਉਂਦੇ ਨੇ। ਬੇਟੇ ਮੇਰੇ ਦੋਵੇਂ ਆ ਤਾਂ ਦੋਵੇਂ ਨਹੀਂ ਇੱਥੇ ਹੈਗੇ। ਇੱਕ ਮੇਰਾ ਬੇਟਾ ਹੈਂਡੀਕੈਪ ਆ, ਉਹ ਬਾਬੇ ਬਿੱਲੂ ਕੋਲ ਰਹਿੰਦਾ ਵਾ ਬਸ।
ਪਰ ਬੇਟੀ ਤੁਹਾਡੀ ਕਹਿੰਦੇ ਗਈ ਆ, ਕੀ ਚੱਕਰ, ਉਹਦਾ ਕੀ ਮਾਮਲਾ ਹੈ?
ਇਹ ਸਾਨੂੰ ਨਹੀਂ ਪਤਾ ਵੀ ਕਿਸ ਤਰ੍ਹਾਂ ਗਵਾਹ ਕਰਕੇ ਖੜੀ ਉਹਨਾਂ, ਕਿਸ ਤਰ੍ਹਾਂ ਕਰਿਆ। ਡੇਢ ਲੱਖ ਰੁਪਈਆ ਉਹਦੇ ਅਕਾਊਂਟ 'ਚ ਆ, ਬੇਟੀ ਮੇਰੀ ਦੇ ਅਕਾਊਂਟ 'ਚ ਆ। ਉਹ ਮੇਰੇ ਕੁੜਮਾ ਕਰਦਾ ਏ ਕਿਸੇ ਨਾਲ, ਉੱਥੋਂ ਲਿਆ ਕੇ ਇਹਨਾਂ ਉਹਦੇ ਅਕਾਊਂਟ 'ਚ ਕਰਾਇਆ। ਡੇਢ ਲੱਖ ਰੁਪਈਆ ਵਾ, ਉਹ ਵੀ ਲੱਗੀ ਨਾਲ ਹੀ।
ਹਾਂਜੀ ਸਰ, ਕੀ ਮਾਮਲਾ ਹੈ ਜਿਹੜਾ ਤਲਵੰਡੀ ਰਾਏ ਦਾਦੂ ਘਰ 'ਚ ਅੱਗ ਲੱਗੀ?
ਤਲਵੰਡੀ ਰਾਏ ਦਾ ਤੋਂ ਫੋਨ ਆਇਆ ਸੀਗਾ ਸਾਨੂੰ ਰਾਤੀ ਕੋਈ ਬਾਰਾਂ ਸਾਢੇ ਬਾਰਾਂ ਵਜੇ ਵੀ ਕੋਈ ਅੱਗ ਲਾ ਗਿਆ। ਫਿਰ ਅਸੀਂ ਗਏ ਸੀ ਮੌਕੇ 'ਤੇ, ਮੌਕੇ 'ਤੇ ਜਾ ਕੇ ਵੇਖਿਆ ਵਾ, ਅੱਗ ਵਾਕਈ ਲੱਗੀ ਉਹਨਾਂ ਦੇ ਘਰ 'ਚ, ਸਮਾਨ ਸਮੂਨ ਕਾਫੀ ਸੜਿਆ ਸੀ। ਤੇ ਬਾਕੀ ਇਹ ਆ ਵੀ ਅਸੀਂ ਮੌਕਾ ਵੇਖ ਕੇ ਆਏ ਹਾਂ ਤੇ ਹੁਣ ਪੁੱਛਦੇ ਹਾਂ ਕੀ ਗੱਲ ਹੋਈ। ਜਿਹੜੀ ਜੇ ਉਹ ਵੀ ਹੋਇਆ, ਜਿਹੜੀ ਵੀ ਕਾਨੂੰਨੀ ਕਾਰਵਾਈ ਹੋਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ, ਬਖਸ਼ਿਆ ਕਿਸੇ ਨੂੰ।
ਕੋਈ ਸਰ, ਜ਼ਖਮੀ ਵੀ ਹੋਇਆ ਕੋਈ ਜੀ?
ਇੱਕ ਬੰਦਾ ਦੱਸਦੇ ਆ ਮੈਨੂੰ, ਉਹਨਾਂ ਨੇ ਕਿਹਾ ਵਾ ਵੀ ਜ਼ਖਮੀ ਹੋਇਆ, ਪਰ ਹਲੇ ਮੈਂ ਵੇਖਿਆ ਨਹੀਂ ਆ, ਉਹਦੇ ਬਾਰੇ ਪਤਾ ਕਰਦੇ ਆ। ਜ਼ਖਮੀ ਜਿਹੜਾ ਹੋਇਆ ਹੋਊਗਾ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊਗੀ ਉਹਦੇ ਮੁਤਾਬਕ ਕਾਰਵਾਈ
ਕੀ ਵਿਸ਼ਵਾਸ ਦਵਾਇਆ ਵਾ ਕਿ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਵਿਅਕਤੀਆਂ ਨੇ ਘਟਨਾ ਕੀਤੀ?
ਹਾਂ ਕਾਰਵਾਈ ਕੀਤੀ ਜਾਊਗੀ। ਹਾਂ।